ਹਲਕੇ ਦੇ ਵੱਖ-ਵੱਖ ਇਲਾਕਿਆਂ ਚੋਂ ਇਕੱਤਰ ਹੋਏ ਮੇਰੇ ਬਜ਼ੁਰਗੋ ਨੌਜਵਾਨ ਦੋਸਤੋ ਭੈਣੋ ਤੇ ਸਟੇਜ ਤੇ ਪਰਾਜਮਾਨ ਇਸ ਹਲਕੇ ਦੇ ਹਲਕਾ ਇੰਚਾਰਜ ਤੇ ਸਭ ਕਾ ਐਮਐਲਏ ਸਰ ਹਰਦਿਆਲ ਸਿੰਘ ਜੀ ਕੰਬੋਜ ਹੁਣੇ-ਹੁਣੇ ਸਾਡੀ ਪਾਰਟੀ ਚ ਸ਼ਾਮਲ ਹੋਏ ਬੜੇ ਉੱਚ ਅਹੁਦੇ ਤੋਂ ਅਸਤੀਫਾ ਦੇ ਕੇ ਕਾਂਗਰਸ ਦੇ ਦੇਜ ਦੀ ਸੇਵਾ ਲਈ ਅਰਪਣ ਕਰਨ ਵਾਲੇ ਸਰ ਗੁਰਿੰਦਰ ਸਿੰਘ ਜੀ ਢਿੱਲੋਂ ADG ਪੀ ਰਿਟਾਇਰਡ ਪੰਜਾਬ ਜਸਬਾਲ ਸਿੰਘ ਜੋੜੇ ਮਾਜਰਾ ਜੀ ਰਾਜਾ ਜੀ ਪਿੰਡਰ ਸਾਹਿਬ ਪ੍ਰਿੰਸ ਚਾਂਜੀ ਤੇ ਹੋਰ ਗੋਲਡੀ ਜੀ ਤੇ ਹੋਰ ਪਟਿਆਲੋਂ ਮੇਰੇ ਨਾਲ ਆਏ ਮਹਿਤਾ ਜੀ ਮਹੰਤ ਸਭ ਤੋਂ ਪਹਿਲਾਂ ਮੈਂ ਯਾਦ ਕਰਨਾ ਮੈਨੂੰ ਭੁੱਲ ਗਿਆ ਮੈਂ ਕੋਈ ਨਾਂ ਲੈਣਾ ਸਾਡੇ ਸਾਡੇ ਪਟਿਆਲਾ ਜ਼ਿਲ੍ਹਾ ਦੇ ਕਾਂਗਰਸ ਦੇ ਪ੍ਰਧਾਨ ਬਹੁਤ ਹੀ ਸਰਗਰਮ ਇੱਕ ਕਾਂਗਰਸ ਇੱਕ ਵਰਕਰ ਦੇ ਤੌਰ ਤੇ ਕੰਮ ਕਰਦੇ ਦਿਨ ਰਾਤ ਬਿੰਤ ਕਰਦੇ ਕਾਂਗਰਸ ਨੂੰ ਪੱਕੇ ਪੈਰੀ ਕਰਨ ਲਈ ਸਾਰੇ ਹਲਕੇ ਚ ਜ਼ੋਰਦਾਰ ਪ੍ਰਚਾਰ ਕਰਦੇ ਹੋਏ ਸਾਡੇ ਸਾਡੇ ਪ੍ਰਧਾਨ ਹਰਵਿੰਦਰ ਸਿੰਘ ਜੀ ਕਰਨਾਲਾ ਤੇ ਬਾਕੀ ਪਿਆਰੇ ਦੋਸਤੋ ਸੱਜਣੋ ਅੱਜ ਮੈਂ ਤੁਹਾਡੇ ਸਾਹਮਣੇ ਡਾਕਟਰ ਧਰਮਵੀਰ ਗਾਂਧੀ ਜਿਹੜਾ ਪਿਛਲੇ 50 ਸਾਲ ਤੋਂ ਆਪਣੀ ਡਾਕਟਰੀ ਕਿੱਤੇ ਰਾਹੀ ਸਮਾਜ ਸੇਵਾ ਰਾਹੀਂ ਤੇ ਸਿਆਸਤ ਦੇ ਵਿੱਚ ਆ ਕੇ 5 ਸਾਲ ਦੇ ਐਮਪੀ ਦੇ ਪੀਰੀਅਡ ਦੌਰਾਨ ਜੋ ਮੈਂ ਆਪਣਾ ਫਰਜ਼ ਨਿਭਾਇਆ ਹੈ ਉਹ ਤੁਹਾਡੇ ਸਾਹਮਣੇ ਹੈਗਾ ਹੈ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ ਹੈ ਕਿ ਮੈਂ ਆਪਣੇ ਸਾਰੇ ਕਿੱਤੇ ਚਾਹੇ ਉਹ ਡਾਕਟਰੀ ਦਾ ਕਿੱਤਾ ਸੀਗਾ ਚਾਹੇ ਸਮਾਜ ਸੇਵਾ ਦਾ ਮੇਰਾ ਕੰਮ ਸੀਗਾ ਚਾਹੇ ਸਿਆਸਤ ਰਾਣ ਮੇਰਾ ਜੋ ਰੋਲ ਸੀਗਾ ਉਹ ਬੜੀ ਤਨਦੇਹੀ ਤੇ ਇਮਾਨਦਾਰੀ ਨਾਲ ਉਹ ਨਿਭਾਇਆ ਹੈਗਾ ਹੈ ਜਿਸ ਦੀ ਉਦਾਹਰਨ ਆ ਤੁਹਾਡੇ ਸਾਹਮਣੇ ਨੇ ਕਿ ਕਿਵੇਂ ਅੱਜ ਦੀ ਰੇਲਵੇ ਲਾਈਨ ਹੈ ਰਾਜਪੁਰ ਤੋਂ ਠੰਡੇ ਤੱਕ 2000 ਕਰੋੜ ਨਾਲ ਡਬਲ ਹੋਈ ਹੈ ਕਿਵੇਂ ਪਟਿਆਲੇ ਪਾਸਪੋਰਟ ਦਫਤਰ ਖੁੱਲਿਆ ਹੈਗਾ ਕਿਵੇਂ ਪਟਿਆਲੇ ਦੇ 1150 ਸਕੂਲਾਂ ਵਿੱਚ ਜਿਹੜਾ ਬੁਨਿਆਦੀ ਢਾਂਚਾ ਹੈਗਾ ਹੈ ਹਰ ਬੱਚੇ ਨੂੰ ਬੈਂਚ ਤੇ ਬਿਠਾਇਆ ਹੈਗਾ ਹੈ ਹਰ ਸਕੂਲ ਚ ਟਾਇਲਟ ਬਣਾਇਆ ਹੈਗਾ ਹੈ ਹਰ ਸਕੂਲ ਚ ਆਰਓ ਸਿਸਟਮ ਦਿੱਤਾ ਹੈਗਾ ਹੈ ਇਹ ਜਿਹੜੇ ਕੰਮ ਨੇ ਉਸ ਦੌਰਾਨ ਮੈਂ 5 ਸਾਲ ਕੀਤੇ ਨੇ 1835 ਨਿੱਕੇ ਵੱਡੇ ਕੰਮ ਮੈਂ ਇਸ ਹਲਕੇ ਜੋ ਕਰਕੇ ਦਿੱਤੇ ਨੇ ਜਿਹੜੇ ਕਿ ਜੇ ਤੁਸੀਂ ਮੇਰੇ ਕੰਮਾਂ ਨੂੰ 5 ਸਾਲ ਦੇ ਕੰਮਾਂ ਨੂੰ ਸ਼੍ਰੀਮਤੀ ਪਨੀਤ ਕੌਰ ਦੇ 20 ਸਾਲਾਂ ਦੇ ਕੰਮਾਂ ਦੀ ਤਕੜੀ ਚ ਪਾਲ ਕੇ ਤੋਲੋਂਗੇ ਫਨ ਲੱਗੂਗਾ ਕਿ ਗਾਂਧੀ ਦਾ ਪਲੜਾ ਜ਼ਮੀਨ ਨਾਲ ਲੱਗਿਆ ਹੋਇਆ ਹੈ ਔਰ ਪਨੀਤ ਕੌਰ ਦਾ ਪਲੜਾ ਹੱਦ ਅਸਮਾਨ ਤੱਕ ਕੀ ਹੋਇਆ ਆਏਗਾ ਇੱਥੇ ਹੀ ਬਸ ਨਹੀਂ ਹੈਗੀ ਐ ਜੋ ਪਨੀਤ ਕੌਰ ਤੇ ਆਮ ਆਦੀ ਪਾਰਟੀ ਦੇ ਕੈਂਡੀਡੇਟ ਨੇ ਹਰ ਇੱਕ ਬੰਦੇ ਦਾ ਆਪਣਾ ਆਪਣਾ ਇੱਕ ਪਰਿਵਾਰਕ ਵਿਸ਼ੋਕੜਾ ਹੈਗਾ ਅੰਗਰੇਜ਼ ਭਗਤੀ ਵਾਲਾ ਕੈਪਟਨ ਪਰਿਵਾਰ ਦਾ ਫਿਰ ਕਾਂਗਰਸ 50 ਸਾਲ ਰਹਿ ਕੇ ਕਾਂਗਰਸ ਨੇ ਕਾਬ ਉਹ ਲੋਕ ਸਾਰੇ ਦੋ ਵਾਰ ਮੁੱਖ ਮੰਤਰੀ ਬਣ ਕੇ ਚਾਰ ਵਾਰ ਸ਼੍ਰੀਮਤੀ ਪੰਨੀਤ ਕੌਰ ਐਮਪੀ ਬਣ ਕੇ ਜੋ ਕਾਂਗਰਸ ਰਹਿ ਕੇ ਜੋ ਜ਼ਿੰਦਗੀ ਚ ਰੰਗ ਮਾਣਿਆ ਹੈਗਾ ਅੱਜ ਕਾਂਗਰਸ ਨੂੰ ਤਲਾਂਜੀ ਲਈ ਦੇ ਕੇ ਦਗਾ ਦੇ ਕੇ ਪਿੱਟੇ ਚੁਰਾ ਮਾਰ ਕੇ ਅੱਜ ਉਹ ਭਾਜਪਾ ਉਹ ਭਾਜਪਾ ਜਿਹੜੀ ਕਿਸਾਨਾਂ ਦੀ ਕਾਤਲ ਹੈ ਉਹ ਭਾਜਪਾ ਜਿਹੜੀ ਦੇਸ਼ ਨੂੰ ਵੇਚ ਰਹੀ ਹੈ ਉਹ ਤਾਂ ਭਾਜਪਾ ਜਿਹੜੀ ਧਰਮ ਦੇ ਨਾਂ ਤੇ ਮੁਲਕ 'ਚ ਬੰਨੀਆਂ ਪਾ ਰਹੀ ਹੈ ਉਹ ਭਾਜਪਾ ਜਿਸ ਨੇ ਗਰੀਬੀ ਭੁੱਖਮਰੀ ਤੇ ਬੇਰੁਜ਼ਗਾਰੀ ਦਾ ਅੰਤ ਅੰਤਮ ਅੰਤ ਬਹੁਤ ਜ਼ਿਆਦਾ ਵਿਸ਼ੇ ਬੜੀਆਂ ਉੱਚੀਆਂ ਦਰ ਤੇ ਪਹੁੰਚ ਗਈ ਬੇਰੁਜ਼ਗਾਰੀ ਉੱਚੀ ਦਰ ਤੇ ਪਹੁੰਚ ਗਈ ਮਹਿੰਗਾਈ ਤੇ ਨੌਜਵਾਨ ਜੋ ਹੈਗੇ ਆ ਉਹ ਪੰਜਾਬ ਤੇ ਦੇਖ ਲਓ ਕਿਵੇਂ ਜਾਜਾ ਤੇ ਜਾਜ ਪਰ ਕੇ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਜਾਂ ਇੰਗਲੈਂਡ ਨੂੰ ਭੱਜੇ ਜਾ ਰਹੇ ਨੇ ਰੁਜ਼ਗਾਰ ਦੇ ਮੌਕੇ ਖਤਮ ਹੈਗੇ ਐ ਜੀਐਸਟੀ ਲਾ ਕੇ ਗਲਤ ਜੀਐਸਟੀ ਲਾ ਕੇ ਤੇ ਨੋਟਬੰਦੀ ਕਰਕੇ ਜਿਹੜਾ ਜਿਹੜਾ ਇੱਕ ਇਕਨੋਮੀ ਸੀਗੀ ਮਿਡਲ ਕਲਾਸ ਦੀ ਆਰਥਿਕਤਾ ਸੀਗੀ ਰੇੜੀ ਫੜੀ ਵਾਲਿਆਂ ਦੀ ਛੋਟੇ ਦੁਕਾਨਦਾਰਾਂ ਦੀ ਛੋਟੇ ਵਪਾਰੀਆਂ ਦੀ ਉਹ ਤਬਾਹ ਕਰ ਦਿੱਤੀ ਹੈਗੀ ਹੈ ਤੇ ਛੋਟੇ ਕਾਰਖਾਨੇ ਤਬਾਹ ਕਰ ਦਿੱਤੇ ਆ ਕਿਉਂਕਿ ਸਾਰਾ ਜੋ ਠੇਕੇ ਹੈਗੇ ਆ ਵੱਡੇ ਵੱਡੇ ਜੋ ਸਾਰੇ ادارے ਹਿੰਦੁਸਤਾਨ ਦੇ ਅਮਾਨੀਆਂ ਡਾਨੀਆਂ ਕੋਲ ਬੇਚ ਕੇ ਧੰਦਾ ਇੰਨਾ ਕੇਂਦਰੀਕਰਨ ਕਰ ਦਿੱਤਾ ਕਿ ਇੱਕ ਪਾਸੇ ਧੰਦੇ ਅਮਾਰ ਲੱਗੇ ਹੋਏ ਨੇ ਪਤਾ ਨਹੀਂ ਅਮਾਨੀਆਂ ਡਾਨੀਆਂ ਕੋਲ ਕਿੰਨੀ ਦੌਲਤ ਹੈ ਦੂਜੇ ਪਾਸੇ 70% ਲੋਕਾਂ ਕੋਲ ਰੋਟੀ ਖਾਣ ਜੋਗੇ ਵੀ ਪੈਸੇ ਨਹੀਂ ਦੋ ਡੰਗ ਜੂਨਟ ਪਾਈ ਦੇ ਪੈਸੇ ਨਹੀਂ ਰੋਜ਼ਗਾਰ ਬੱਚਿਆਂ ਨੂੰ ਪੜਾਣ ਵਾਸਤੇ ਜ਼ਿੰਦਗੀ ਤੋਰਨ ਵਾਸਤੇ ਵੀ ਔਖੇ ਹੋਏ ਪਏ ਨੇ ਸੋ ਇਹਨਾਂ ਹਾਲਤਾਂ ਵਿੱਚ ਜਿਹਨਾਂ ਹਾਲਤਾਂ ਵਿੱਚ ਮੈਂ ਜੰਮਿਆ ਮੇਰਾ ਕੁੰਜਾ ਦਾ ਜਨਮ ਹੈ ਸਾਲ 1951 ਦਾ ਸਮਾਜ ਚੰਗਾ ਸੀ ਨਸਪਾਰਸਾਂ ਸੀ ਗਿਆ ਨਾ ਕੋਈ ਪੈਸੇ ਦਾ ਬੋਲਬਾਲਾ ਸੀਗਾ ਅਸੀਂ ਪਿੰਡਾਂ 'ਚ ਜਾ ਕੇ ਮੈਂ ਕੱਲਾ ਨਹੀਂ ਲੱਖਾਂ ਲੋਕ ਪੰਜਾਬ ਵਿੱਚ ਮਲਾਜਮਤ ਰਾਹੀਂ ਕੋਈ ਡਾਕਟਰ ਬਣ ਕੇ ਕੋਈ ਬਿਜਲੀ ਕਾਮਾ ਬਣ ਕੇ ਕੋਈ ਰੋਡਵੇ 'ਚ ਕੋਈ ਪੀਆਰਟੀਸੀ ਕੋਈ ਬਿਜਲੀ ਬੋਰਡ ਕੋ ਕਿਤੇ ਵੀ ਜਾ ਕੇ ਅਸੀਂ ਮੱਧ ਵਰਗ ਸ਼ਾਮਲ ਹੋਏ ਆਪਣੀ ਜ਼ਿੰਦਗੀ ਸਖਾਲੀ ਹੋਈ ਸੁਖਸ਼ਾਲੀ ਦਾ ਦੌਰ ਹੜਾਇਆ ਤਰੱਕੀ ਕੀਤੀ ਮਕਾਨ ਪਾਏ ਬੱਚੇ ਪੜਾਏ ਆ ਗਏ ਆ ਪਰ ਅੱਜ ਜੋ ਸਾਰੀਆਂ ਹਾਲਤਾਂ ਬਦਲ ਚੁੱਕੀਆਂ ਆ ਸਾਰਾ ਰੁਜ਼ਗਾਰ ਜਾਂ ਠੇਕੇ ਤੇ ਹੈਗਾ ਆ ਜਾਂ ਉਹ ਆਊਟਸੋਰਸਿੰਗ ਤੇ ਹੈਗਾ ਆ ਅੱਜ ਪੱਕੀਆਂ ਨੌਕਰੀਆਂ ਖਤਮ ਹੈਗੀਆਂ ਪੈਨਸ਼ਨਾਂ ਦਾ ਪੋਸਟ ਪੈਨਸ਼ਨਾਂ ਵਾਲੀਆਂ ਪੋਸਟਾਂ ਸਿਵਾਏ ਪੁਲਿਸ ਨੂੰ ਛੱਡ ਕੇ ਹੋਰ ਕਿਤੇ ਵੀ ਪੈਨਸ਼ਨ ਵਾਲੀਆਂ ਪੋਸਟਾਂ ਨਹੀਂ ਹੈਗੀਆਂ ਜਿਹੜੇ ਲੋਕਾਂ ਨੂੰ ਲੁੱਟਣ ਤੇ ਕੁੱਟਣ ਵਾਲੇ ਮੈਹਿਕਮੇ ਹੈਗੇ ਆ ਉਹਦਾ ਰੈਗੂਲਰ ਭਰਤੀ ਹੈਗੀ ਜਿਹੜੀ ਸੇਵਾ ਦੇ ਮੈਹਿਕਮੇ ਚਾਹੇ ਡਾਕਟਰਾਂ ਚਾਹੇ ਨਰਸਾਂ ਚਾਹੇ ਕੋਈ ਹੋਰ ਮੈਹਿਕਮਾ ਹੈਗਾ ਉਹ ਮੈਹਿਕਮਿਆਂ ਤੇ ਆਰਜੀ ਭਰਤੀ ਹੈਗੀ ਹੈ ਠੇਕੇ ਦੇ ਭਰਤੀ ਹੈਗੀ ਹੈ ਸੋ ਸਾਰਾ ਮੁਲਕੀ ਇਹਨਾਂ ਨੇ ਜੋ ਬਰਬਾਦ ਕਰ ਦਿੱਤਾ 10 ਸਾਲਾਂ ਵਿੱਚ ਉਹ ਜੋ ਜਿੱਥੇ ਮੁਲਕ ਪਹੁੰਚ ਗਿਆ ਹੈਗਾ ਹਾਲ ਤੇ ਹੈ ਕਿ ਮੁਲਕ ਦੀ ਆਰਥਿਕਤਾ ਨੂੰ ਮੁਲਕ ਦੇ ਸਮਾਜਿਕ ਤਾਣੇ ਬਾਣੇ ਨੂੰ ਮੁਲਕ ਦੇ ਜੋ ਇੱਕ ਸਿਆਸੀ ਜੋ ਢਾਂਚਾ ਹੈਗਾ ਉਹਨੂੰ ਤਬਾਹ ਕਰ ਦਿੱਤਾ ਹੈਗਾ ਜਿੰਨੀਆਂ ਸੰਸਥਾਵਾਂ ਸਾਡੇ ਸੰਵਿਧਾਨ ਕਾੜਿਆ ਨੇ ਸੰਵਿਧਾਨ ਦੀ ਰਾਖੀ ਲਈ ਜਮਹੂਰੀਅਤ ਦੀ ਰਾਖੀ ਲਈ ਬਣਾਈਆਂ ਸਿਗੀਆਂ ਚਾਹੇਓ ਈਡੀ ਸਿਗੀ ਚਾਹੇਓ ਸੀਬੀਆਈ ਸਿਗੀ ਚਾਹੇਓ ਚਾਹੇਓ ਕੈਗ ਸਿਗੀ ਚਾਹੇ মিডিਆ ਹੈਗਾ ਚਾਹੇ ਇਲੈਕਸ਼ਨ ਕਮਿਸ਼ਨ ਹੈਗਾ ਹੈ ਜਾਂ ਹੋਰ ਸੰਸਥਾਵਾਂ ਜੋ ਜਮਹੂਰੀਅਤ ਤੇ ਥੰਮ ਸੀਗੇ ਉਹ ਸਾਰਿਆਂ ਨੂੰ ਤਹਿਸਨਾਸ ਕਰਕੇ ਉਹਦੇ ਚ ਆਰਐਸਐਸ ਦੇ ਬੰਦੇ ਬਾੜ ਕੇ ਆਪਣੀ ਜੇਬੀ ਜੱਥੇਬੰਦੀ ਪਾਕਟ ਆਰਗੇਨਾਈਜੇਸ਼ਨ ਬਣਾ ਕੇ ਆਪਣੀ ਸਿਆਸੀਤਾ ਵਾਸਤੇ ਵਰਤ ਰਹੇ ਨੇ ਤੇ ਵਿਰੋਧੀਆਂ ਨੂੰ ਤੰਗ ਕਰਨ ਵਾਸਤੇ ਪਰੇਸ਼ਾਨ ਕਰਨ ਵਾਸਤੇ ਇਹ ਪੰਜਾਬ ਚ ਬਿਜਲੈਸ ਮਹਿਕਮਾ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈਗਾ ਹੈ ਸਿਆਸੀ ਵਿਰੋਧੀਆਂ ਨੂੰ ਪਰੇਸ਼ਾਨ ਕਰ ਰਿਹਾ ਹੈ ਇਹ ਮੇ ਕੇਂਦਰ ਵਿੱਚ ਜੇ ED ਤੇ CBI ਨੂੰ ਲੋਕਾਂ ਦੇ ਮਗਰ ਲਾ ਕੇ ਜੇ ਉਹ ਤਾਂ ਉਹ BJP ਜਾ ਰਹਣ ਤਾਂ ਤਾਂ ਦੁੱਧ ਤੋਤੇ ਹੋ ਜਾਂਦੇ ਆ ਚਾਹੇ ਉਹਨਾਂ ਅਰਬਾਂ ਖਰਬਾਂ ਦੇ ਕਬਲੇ ਕਿਉਂ ਨਾ ਕੀਤੇ ਹੋਣ ਆ ਤੁਹਾਡੇ ਸਾਹਮਣੇ ਆਇਗਾ ਜਿਹੜਾ ਸਕੈਮ ਸਾਹਮਣੇ ਆਇਆ ਹੈਗਾ ਇਹ ਇਲੈਕਟੋਰਲ ਬਾਂਡ ਦਾ ਕਿਵੇਂ ਹਜ਼ਾਰਾਂ ਕਰੋੜ ਰੁਪਏ ਭਾਜਪਾ ਨੇ ਲੋਕਾਂ ਦੀ ਘੰਡੀ ਦਵਾ ਕੇ ਉਹਨਾਂ ਕੋਲ ਆਪਣੇ ਵਾਸਤੇ ਫੱਡਾ ਵਾਸਤੇ ਉਹਨਾਂ ਨੇ ਵਸੂਲ ਪਾਇਆ ਹੈਗਾ ਐਕਸਟਰਸ਼ਨ ਗੈਂਗ ਬਣ ਗਿਆ ਬੀਜੇਪੀ ਇੱਕ ਦੇਸ਼ ਵਾਸਤੇ ਖਤਰਾ ਖੜਾ ਹੋ ਗਿਆ ਇਹਨਾਂ ਹਾਲਤਾਂ 'ਚ ਰਾਹੁਲ ਜੀ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉੱਤਰ ਤੋਂ ਦੱਖਣ ਤੱਕ ਪੂਰਬ ਤੋਂ ਪੱਛਮ ਤੱਕ ਬਹੁਤ ਲੰਬੀ ਚੌੜੀ ਯਾਤਰਾ ਕੀਤੀ ਲੱਖਾਂ ਕਰੋੜਾਂ ਲੋਕਾਂ ਨਾਲ ਸੰਵਾਦ ਰਚਾਇਆ ਇਸ ਮੁਲਕ ਨੂੰ ਜਾਣਿਆ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਔਰਤਾਂ ਨੂੰ ਦਲਤਾਂ ਨੂੰ ਆਦਿਵਾਸੀਆਂ ਨੂੰ ਮਿਲ ਕੇ ਉਹਨਾਂ ਦੁੱਖ ਦਰ ਸੁਣੇ ਗਿਆ ਤੇ ਉਹਦੇ ਵਿੱਚੋਂ ਪੈਦਾ ਹੋਇਆ ਕਾਂਗਰਸ ਦਾ ਕੋਸ਼ਨਾ ਪੱਤਰ ਜਿਹੜਾ ਕੋਸ਼ਨਾ ਪੱਤਰ ਜਿਹਦੇ ਵਿੱਚ ਇਹ ਫੈਸਲਾ ਹੋਇਆ ਕਿ ਇਹ ਜਿਹੜਾ ਮੁੱਲਕ ਹੈ ਚੰਦਕ ਸਰਮਾਇਦਾਦਾਰਾਨੀ ਹੈਗਾ ਚੰਦਕ ਤਰਾਡਾ ਦਾ ਨਹੀਂ ਹੈਗਾ ਇਹ ਵੇਚਿਆ ਨਹੀਂ ਜਾ ਸਕਦਾ ਇਹ ਲੋਕਾਂ ਦੇ ਪੈਸੇ ਨਾਲ ਆਦਾਰੇ ਬਣਿਆ ਗਿਆ ਹੈ ਉਹਨਾਂ ਲੋਕਾਂ ਦੀ ਹਿੱਸੇਦਾਰੀ ਹੈ ਭਾਗੀਦਾਰੀ ਹੈਗੀ ਹੈ ਤੇ ਲੋਕਾਂ ਨੂੰ ਉਹਨਾਂ ਨੂੰ ਇੱਕ ਚੰਗੀ ਜ਼ਿੰਦਗੀ ਦੇਣ ਵਾਸਤੇ ਹਰ ਉਸ ਔਰਤ ਨੂੰ ਜੋ ਗਰੀਬੀ ਲੈਂ ਤੋਂ ਤਬਰ ਥੱਲੇ ਹੈਗਾ 1 ਲੱਖ ਰੁਪਈਆ ਸਾਲ ਦਾ ਸਰਕਾਰ ਦੇਊਗੀ ਹਰ ਨੌਜਵਾਨ ਨੂੰ ਜੋ ਗ੍ਰੈਜੂਏਟ ਹੈਗਾ ਹੈ ਪਹਿਲੀ ਨੌਕਰੀ ਪੱਕੀ ਅਪ੍ਰੈਂਟਿਸਿਪ ਦੇ ਕੇ ਉਹਨੂੰ ਕਮਯੋਗ ਬਣਾਉਣ ਵਾਸਤੇ ਪਹਿਲੇ ਸਾਲ ਉਹਨੂੰ ਵੀ 1 ਲੱਖ ਰੁਪਏ ਦਾ ਇਹ ਰੋਜ਼ਗਾਰ ਹੈ ਮਹੀਨੇ ਦਾ ਦਿੱਤਾ ਜਾਊ ਸਾਲ ਦਾ ਦਿੱਤਾ ਜਾਊਗਾ ਕਿਸਾਨਾਂ ਦੀ ਕਰਜ਼ਾ ਮਾਫੀ ਉਹਦਾ ਵੀ ਐਲਾਨ ਕਰ ਦਿੱਤਾ ਕਾਂਗਰਸ ਨੇ ਜਿਹੜੀ ਐਮਐਸਪੀ ਤੇ ਕਾਨੂੰਨੀ ਗਰੰਟੀ ਹੈ ਜਿਸ ਤੋਂ ਮੋਦੀ ਭਗੌੜਾ ਹੋਇਆ ਹੈਗਾ ਉਸ ਦਾ ਵੀ ਐਲਾਨ ਕਰ ਦਿੱਤਾ ਕਾਂਗਰਸ ਨੇ ਇਸ ਤੋਂ ਇਲਾਵਾ ਵੱਖ-ਵੱਖ ਵਰਗਾਂ ਵਾਸਤੇ ਆਦੀਵਾਸੀਆਂ ਵਾਸਤੇ ਜਿੰਨੇ ਵੀ ਹਾਸ਼ੀਏ ਤੋਂ ੱਟਕੇ ਹੋਏ ਲੋਕ ਨੇ ਗਰੀਬ ਲੋਕ ਨੇ ਉਹਨਾਂ ਵਾਸਤੇ ਲੋਕ ਕਲਿਆਣਕਾਰੀ ਜੋ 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 ਮਤਲਬ ਸਕੀਮਾਂ ਨੇ ਪਲਾਨਾਂ ਨੇ ਉਹ ਕਾਂਗਰਸ ਨੇ ਪੇਸ਼ ਕੀਤੀਆਂ ਹੈਗੀਆਂ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਇਤਿਹਾਸ ਦੇ ਇਸ ਮੋੜ ਤੇ ਜੋ ਸਾਡੀ ਜਮਹੂਰੀਅਤ ਨੂੰ ਖਤਰਾ ਹੈਗਾ ਇਹ ਵੀ ਖਤਰਾ ਹੈਗਾ ਕਿ ਜੇਕਰ ਮੋਦੀ ਦੁਆਰਾ ਭਾਜਪਾ ਦੁਆਰਾ 24 ਸਤਾਜ ਆ ਜਾਂਦੀ ਹੈ ਤਾਂ ਸ਼ਾਇਦ ਮੁਰਕੇ ਤੁਹਾਨੂੰ ਵੋਟ ਪਾਉਣ ਦਾ ਹੱਕ ਵੀ ਖਤਮ ਹੋ ਜਾਵੇ ਤੇ ਦੇਸ਼ 'ਚ ਜਿਹੜੀ ਇੱਕ ਪਾਰਟੀ ਦੀ ਡਿਕਟੇਟਰਸ਼ਿਪ ਹੈ ਜਿਵੇਂ ਰੂਸ ਵਿੱਚ ਹੈ ਜਿਵੇਂ ਚੀਨ ਵਿੱਚ ਹੈਗੀ ਹੈ ਉਹ ਦੇਖੇ ਤਰ੍ਹਾਂ ਲਾਗੂ ਹੋ ਜਾਵੇ ਤੇ ਅਸੀਂ ਸਾਰੇ ਜਿਹੜਾ ਸਾਡਾ ਸੰਵਿਧਾਨ ਉਹ ਸਾਡਾ ਮਨਸੂਖ ਹੋ ਜਾਵੇ ਤੇ ਸੰਵਿਧਾਨ ਜੋ ਸਾਨੂੰ ਗਰੰਟੀਆਂ ਦਿੰਦਾ ਹੈਗਾ ਜੋ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੰਦਾ ਸਾਨੂੰ ਮਨੁੱਖੀ ਅਧਿਕਾਰ ਦਿੰਦਾ ਸਾਨੂੰ ਬੋਲਣ ਦਾ ਲਿਖਣ ਦਾ ਪੜ੍ਹਨ ਦਾ ਆਪਣੇ ਵਿਚਾਰ ਪ੍ਰਗਟ ਕਰਨ ਦਾ ਅਧਿਕਾਰ ਦਿੰਦਾ ਹੈਗਾ ਸਾਨੂੰ ਜਮਹੂਰੀ ਅਧਿਕਾਰ ਦਿੰਦਾ ਹੈਗਾ ਉਹ ਸੰਵਿਧਾਨ ਨੂੰ ਵੀ ਖਤਰਾ ਖੜਾ ਹੋਇਆ ਪਿਆ ਸੁਲਤਾਨਿਕ ਸਸਾਵਾਂ ਪਹਿਲਾਂ ਹੀ ਤਬਾਹ ਕਰ ਦਿੱਤੀਆਂ ਗਈਆਂ ਹੁਣ ਸੰਵਿਧਾਨ ਬਦਲਣ ਨੂੰ ਫਿਰਦੇ ਨੇ ਭਾਜਪਾ ਵਾਲੇ ਸੋ ਐਡੇ ਵੱਡੇ ਖਤਰੇ ਸਾਨਮੁਖ ਇਹ ਲੜਾਈ ਕਾਂਗਰਸ ਦੇ ਨਹੀਂ ਕਰ ਲਈ ਹੈਗੀ ਨਾ ਹੀ ਲੜਾਈ ਰਾਹੁਲ ਗਾਂਧੀ ਦੀ ਕੱਲੀ ਹੈਗੀ ਨਾ ਹੀ ਲੜਾਈ ਗਾਂਧੀ ਦੀ ਹੈਗੀ ਧਰਮਵੀਰ ਗਾਂਧੀ ਦੀ ਹੈ ਨਾ ਹੀ ਲੜਾਈ ਹਰਿਆਲ ਸਿੰਘ ਕੰਬੋਜ ਦੀ ਹੈ ਇਹ ਲੜਾਈ ਤੁਹਾਡੀ ਹੈ ਤੁਹਾਡੇ ਬੱਚਿਆਂ ਦੀ ਆਉਣ ਵਾਲੀ ਪੀੜ੍ਹੀ ਦੀ ਲੜਾਈ ਹੈ ਤੁਸੀਂ ਆਪਣੀ ਆਉਣ ਵਾਲੀ ਪੀੜ੍ਹੀ ਵਾਸਤੇ ਕਿ ਵੋਟ ਪਾਣਾ ਹੈਗਾ ਹੈ ਇਹ ਸੱਤਾ ਨੂੰ ਬਦਲਣਾ ਹੈਗਾ ਦਿੱਲੀ ਚ ਤਖਤਾ ਪਲਟ ਕਰਨਾ ਹੈਗਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਮੈਂ ਜਿਗਰ ਕੀਤਾ ਜਦ ਮੈਂ ਕਾਂਗਰਸ ਜੁਆਇਨ ਕੀਤੀ ਕਿ ਮੈਂ ਜਿਸ ਆਰਥਿਕ ਫਿਜ਼ਾ ਚ ਜੰਮਿਆ ਵੱਡਾ ਹੋਇਆ ਜਵਾਨ ਹੋਇਆ ਨੌਕਰੀਆਂ ਕੀਤੀਆਂ ਰੋਜ਼ਗਾਰ ਪਾਇਆ बच्चे पढ़ाए पाले मकान पाए ने जिस सियासी फिजा च मैं आजाद आजाद फिजा मैं जवान होया हैगा और जिस समाजिक फिजाज भाईचारे की फिजा मैं बड़ा होया मैं उस फिजाज मरना चाहता इस करके मैं कांग्रेस आया है मैं भाजपा का जो तानाशाही राज है जो मुल्कों लुट्ट वाला राज है जो भाईचारा बुंड वाला लोगों को लाड़ वाला राज हैगा वो नहीं जाना चाहता नहीं मरना चाहता मैं साल जाना चाहता जी अच्छे कांग्रेस वाह कर रही हैगी ਡਾਕਟਰ ਧਰਮਬੀਰ ਗਾਂਧੀ ਜਿੰਦਾਬਾਦ ਡਾਕਟਰ ਧਰਮਬੀਰ ਗਾਂਧੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਜੋ ਮੈਂ ਫੇਰ ਸਪਸ਼ਟ ਕਰ ਦਿੰਦਾ ਕਿ ਇਕੱਲਾ ਇਕੱਲਾ ਬੰਦਾ ਮੋਰਚਾ ਸਾਂਭ ਲਓ ਇਹ ਬੜੇ ਖਤਰਨਾਕ ਸਮਾਂ ਅੱਗੇ ਆ ਰਿਹਾ ਹੈਗਾ ਇਹ ਜੰਗ ਆਪਾਂ ਆਪਣੇ ਮਾੜੇ ਮੋٹے ਮਤਪੇਤ ਬਾਤ ਹੱਲ ਕਰਦੇ ਰਵਾਂਗੇ ਉਸ ਵਾਸਤੇ ਬਹੁਤ ਸਮਾਂ ਹੈਗਾ ਹੈ ਉਹ ਹੱਲ ਹੋ ਵੀ ਜਾਣਗੇ ਪਰ ਜੋ ਦੇਸ਼ ਤੇ ਸੰਕਟ ਆਇਆ ਹੈ ਜੋ ਜਮਹੂਰੀਅਤ ਤੇ ਸੰਕਟ ਆਇਆ ਹੈ ਜੋ ਇੱਕ ਦੇਸ਼ ਦੀਆਂ ਕਦਰਾਂ ਕੀਮਤਾਂ ਦੇ ਸੰਕਟ ਆਇਆ ਹੈ ਜੋ ਦੇਸ਼ ਤੇ ਨੌਜਵਾਨਾਂ ਦੇ ਸੰਕਟ ਆਇਆ ਹੈਗਾ ਔਰਤਾਂ ਦੇ ਸੰਕਟ ਆਇਆ ਆਦੀਵਾਸੀ ਸੰਕਟ ਆਇਆ ਪਿਆ ਜੋ ਅੱਜ ਸਭ ਕੁ ਖਤਰੇ ਮੂੰਹ ਚਲਾ ਗਿਆ ਹੈਗਾ ਉਸ ਨੂੰ ਠੱਲਣ ਵਾਸਤੇ ਉਸ ਤੇ ਉੱਤੇ ਉਹਨੂੰ ਉਹ ਤੇ ਕਾਬੂ ਪਾਉਣ ਵਾਸਤੇ ਜੋ ਇੱਕ ਸਪੈਸ਼ਲ ਮੋੜਾ ਕੱਟਣ ਵਾਸਤੇ ਜੋ ਕਾਂਗਰਸ ਪਾਰਟੀ ਦਾ ਹੋਕਾ ਹੈਗਾ ਕਿ ਬੋਦੀ ਨੂੰ ਭਜਾਓ ਤੇ ਦੇਸ਼ ਨੂੰ ਬਚਾਓ ਉਹਦੇ ਹੱਕ ਵਿੱਚ ਉਹਦੇ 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 ਹਾਕਤ ਮਾਹੌਲ ਪੈਦਾ ਕਰਕੇ ਵੱਤ ਵੱਤ ਕਾਂਗਰਸ ਦੇ ਨੁਮਾਇंदे ਹੈਗੇ ਆ ਅੱਛੇ ਵੀ ਤੇ ਹੋਰ ਥਾਮਾ ਤੇ ਆਪਣੇ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਜਿਹੜੇ ਸੁਗੜ ਸਿਆਣੇ ਬੰਦੇ ਆ ਟੈਲੀਫੋਨ ਕਰਕੇ ਹੋਰ ਮਾਧਿਮਾ ਰਾਹੀਂ ਉਹਨਾਂ ਨੂੰ ਸचेत ਕਰਕੇ ਕਹੋ ਕਿ ਇਹ ਆਮ ਚੋਣਾਂ ਨਹੀਂ ਹੈਗੀਆਂ ਇਹ ਖਾਸ ਚੋਣਾਂ ਹੈਗੀਆਂ ਦੇਸ਼ ਦੀ ਕਿਸਮਤ ਲਿਖੀ ਜਾਣੀ ਹੈ ਸਾਡੇ ਬੱਚਿਆਂ ਦੀ ਕਿਸਮਤ ਲਿਖੀ ਜਾਣੀ ਹੈ ਸਾਡਾ ਭਵਿੱਖ ਲਿਖਿਆ ਜਾਣਾ ਹੈਗਾ ਔਰ ਜਮਹੂਰੀਅਤ ਜਿਸ ਬੰਦੇ ਦੇ ਦਿਲ ਵਿੱਚ ਜਮਹੂਰੀਅਤ ਹੈ ਜਿਸ ਬੰਦੇ ਦੇ ਦਿਲ ਵਿੱਚ ਕਾਂਗਰਸ ਹੈ ਜਿਸ ਬੰਦੇ ਦੇ ਦਿਲ ਵਿੱਚ ਮੁਲਕ ਦਾ ਧਰਮ ਪੱਖ ਚਿਰਤਰ ਹੈਗਾ ਹੈ ਜਿਸ ਬੰਦੇ ਦੇ ਦਿਲ ਵਿੱਚ ਇੱਕ ਇਨਸਾਫ ਵਾਲਾ ਰਾਜ ਹੈਗਾ ਹੈ ਉਹ ਲਾਜ਼ਮੀ ਤੌਰ ਤੇ ਕਾਂਗਰਸ ਨੂੰ ਵੋਟ ਪਾ ਕੇ ਇਸ ਇਤਿਹਾਸਕ ਮੋੜ ਤੇ ਦੇਸ਼ ਨੂੰ ਬਚਾਉਣ ਵਾਸਤੇ ਅੱਗੇ ਆਏਗਾ ਔਰ ਆਪਣਾ ਇੱਕ ਇੱਕ ਕੀਮਤੀ ਵੋਟ ਕਾਂਗਰਸ ਉਮੀਦਵਾਰ ਨੂੰ ਪਾ ਕੇ ਜਾਂ ਉਮੀਦਵਾਰਾਂ ਨੂੰ ਪਾ ਕੇ ਉਹ ਉਹ ਮਤਲਬ ਇਸ ਇਸ ਔਖੀ ਘੜੀ ਵਿੱਚ ਮੁਲਕ ਨੂੰ ਬਚਾਉਣ ਵਾਸਤੇ ਅੱਗੇ ਆਏਗਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ